ਮੁਕਤਸਰ ਦੇ ਬਠਿੰਡਾ ਨੈਸ਼ਨਲ ਹਾਈਵੇ ਤੇ ਐਕਸੀਡੈਂਟ ਦੌਰਾਨ ਨੌਜਵਾਨ ਦੀ ਮੌਤ ਹੋਈ ਸੀ, ਜਿਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਨੇ ਪੁਲਿਸ ਤੇ ਕਾਰਵਾਈ ਨਾ ਕਰਨ ਦੇ ਇਲਜ਼ਾਮ ਲਾਉਂਦੇ ਹੋਏ ਘਿਰਾਵ ਕਰਕੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਹੈ। ਇਸ ਪੂਰੇ ਮਾਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਪੁਲਿਸ ਅਧਿਕਾਰੀਆਂ ਨੂੰ ਪਤਾ ਹੋਣ ਦੇ ਬਾਵਜੂਦ ਕਿ ਕਾਰ ਚਾਲਕ ਕੌਣ ਹੈ, ਇਸ ਦੇ ਬਾਵਜੂਦ ਕਾਰਵਾਈ ਨਹੀਂ ਕੀਤੀ ਜਾ ਰਹੀ।
ਘਟਨਾ ਵੀਰ, ਮੇਰਾ ਛੋਟਾ ਵੀਰ ਹੈ, ਤਾਏ ਦਾ ਲੜਕਾ, ਕੱਲ ਪਿੰਡੋਂ ਆਇਆ ਸੀ, ਆਪਣੇ ਕੋਈ ਕੰਮ ਦੇ ਲਈ ਮੁਕਤਸਰ ਆਇਆ ਸੀ ਤੇ ਉਹ ਜਦ ਵਾਪਸੀ ਜਾ ਰਹੇ ਸੀ, ਅੱਗੋਂ ਇੱਕ ਤੇਜ਼ ਗੱਡੀ ਆਈ ਤੇ ਉਹਨਾਂ ਨੇ ਓਵਰਟੇਕ ਕਰਦੇ ਹੋਏ ਤੇ ਉਹ ਮੋਟਰਸਾਈਕਲ ਤੇ ਦੋ ਬੰਦੇ ਸੀ, ਮੇਰਾ ਬ੍ਰਦਰ ਚਲਾ ਰਿਹਾ ਸੀ ਤੇ ਇੱਕ ਲੜਕਾ ਉਹਦੇ ਨਾਲ ਪਿੱਛੇ ਬੈਠਾ ਹੋਇਆ ਸੀ। ਉਹ ਐਕਸੀਡੈਂਟ ਹੋਇਆ ਉਹਨਾਂ ਦਾ, ਪਿੱਛੇ ਵਾਲਾ ਲੜਕਾ ਉਛਲ ਕੇ ਥੋੜਾ ਸਾਈਡ ਤੇ ਜਾ ਡਿੱਗਿਆ, ਬਟ ਜੋ ਚਲਾ ਰਿਹਾ ਸੀ ਅਕਸ਼ੇ ਕੁਮਾਰ, ਉਹ ਗੱਡੀ ਦੇ ਵਿੱਚ ਚਪੇਟ 'ਚ ਆ ਗਿਆ ਤੇ ਉਹ ਗੱਡੀ ਉਹਨੂੰ ਘੜੀਸ ਕੇ ਕਾਫੀ ਦੂਰ ਤੱਕ ਲੈ ਕੇ ਗਈ। ਫਿਰ ਉਹ ਜਦੋਂ ਨਿਕਲਿਆ ਉਹਦੇ ਉੱਪਰੋਂ ਤੇ ਉਹ ਗੱਡੀ ਉਹਦੇ ਉੱਪਰ ਦੀ ਨਿਕਲ ਕੇ ਚਲੇ ਗਈ ਔਰ ਬੰਦਾ ਉੱਥੇ ਹੀ ਜਗ੍ਹਾ ਤੇ ਹੀ ਡੈੱਡ ਹੋ ਗਿਆ। ਤੇ ਕੱਲ ਦੇ ਲੈ ਕੇ ਬੈਠੇ ਹੋਏ ਆ, ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਉਹਦੀ ਕਾਰਵਾਈ ਨਹੀਂ ਹੋ ਰਹੀ। ਕੱਲ ਦੇ ਉਸੇ ਚੱਕਰ 'ਚ ਅਸੀਂ ਬੈਠੇ ਆ, ਹਾਲੇ ਤੱਕ ਕੋਈ ਪੋਸਟਮਾਰਟਮ ਵੀ ਨਹੀਂ ਕਰਵਾਇਆ ਇਸੇ ਚੱਕਰ 'ਚ ਅਸੀਂ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇੱਕ ਘਟਨਾ ਵੀਰ ਜੀ ਕੱਲ ਸਾਢੇ ਪੰਜ ਛੇ ਵਜੇ ਦੇ ਲਮ- ਲਮਸਮ ਹੋਈ ਆ, ਪਰ ਸਾਨੂੰ ਪਤਾ ਲੱਗਿਆ ਛੇ ਸਾਢੇ ਛੇ ਵਜੇ, ਕਿਉਂਕਿ ਉਹ ਮੁੰਡੇ ਦੀ ਉਮਰ ਤੇਈ ਚੌਵੀ ਸਾਲ ਸੀਗੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਉਹ ਤੋਂ ਬੰਦਾ ਮਾਰ ਕੇ ਹਿੱਟ ਐਂਡ ਰਨ the case ਬਣਦਾ ਹੀ, ਸਿੱਧਾ ਸਿੱਧਾ ਛੱਡ ਕੇ ਭੱਜ ਗਿਆ ਬੰਦੇ ਨੂੰ, ਇਵਨ ਕਿ ਥਾਂ ਤੇ ਡੈੱਡ ਹੋ ਗਿਆ। ਫਿਰ ਉਹਨਾਂ ਨੂੰ ਕੀ ਚੱਕਿਆ ਵੀ ਨਹੀਂ। ਫਿਰ ਐਂਬੂਲੈਂਸ ਜਦੋਂ ਲੋਕਾਂ ਨੇ ਦੇਖਿਆ, ਉਹਨੂੰ ਬੁਲਾਇਆ, ਫਿਰ ਜਦੋਂ ਲੈ ਕੇ ਆਏ ਉਦੋਂ ਤੱਕ ਡਾਕਟਰ ਨੇ ਵੀ ਜਵਾਬ ਦਿੱਤਾ ਉਹਨੂੰ।
ਤੇ ਇਹਦਾ ਕੋਈ ਪੁਲਿਸ ਅਧਿਕਾਰੀ ਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਕੱਲ੍ਹ ਦੀ ਤੁਹਾਡੀ? ਕੀ ਭਰੋਸਾ ਦਿੱਤਾ
ਪੁਲਿਸ ਅਧਿਕਾਰੀਆਂ ਨਾਲ ਹੀ ਸਵੇਰ ਦੇ ਲੱਗੇ ਪਏ ਆ ਅਸੀਂ। ਇਹਨਾਂ ਨੂੰ ਜਗ੍ਹਾ ਜਗ੍ਹਾ ਇਹਨਾਂ ਨੇ ਇਵਨ ਕਿ ਸਾਡੇ ਦੇ ਉੱਤੇ ਆਏ, ਪੁੱਛਿਆ ਕੀ ਹੋਈ ਕਾਰਵਾਈ, ਬਸ ਬਿਆਨ ਲਏ। ਜਿਹੜਾ ਬੰਦਾ ਕੱਲ ਬਚਿਆ, ਉਹਦੀ ਸਿਰਫ ਲੱਤ ਹੀ ਟੁੱਟੀ ਹੈ। ਉਹਨੂੰ ਤੋਂ ਪੁੱਛਿਆ, ਉਹ ਕਹਿੰਦਾ ਵੀ ਮੈਨੂੰ ਕੁਝ ਯਾਦ ਨਹੀਂ, ਗੱਡੀ ਪਿੱਛੋਂ ਆਈ ਆ। ਪਰ ਹੁਣ ਉਹ ਜਿਵੇਂ ਇੱਕ ਵਾਰੀ ਐਕਸੀਡੈਂਟ ਦੇ ਵਿੱਚ ਬੰਦੇ ਨੂੰ ਯਾਦ ਨਹੀਂ ਰਹਿੰਦਾ, ਪਰ ਹੌਲੀ ਹੌਲੀ ਯਾਦ ਆਇਆ। ਉਹਨੇ ਦੱਸਿਆ ਗੱਡੀ ਬਾਰੇ ਕਿ ਗੱਡੀ ਮਰਸੀਡੀਜ਼ ਬੈਂਡ ਬੈਂਜ ਨਾਮ ਦੀ ਗੱਡੀ ਆ, ਮੁਕਤਸਰ ਦੇ ਵਿੱਚ ਗਿਣਵੀਆਂ ਚੁਣਵੀਆਂ ਹੀ ਦੋ ਤਿੰਨ ਗੱਡੀਆਂ। ਉਹਨੇ ਨੰਬਰ ਵੀ ਦੱਸਿਆ ਗੱਡੀ ਦਾ, ਪੀ ਬੀ ਤੀਹ ਨੰਬਰ ਹੈ ਜੀ, ਪੀ ਬੀ ਤੀਹ ਯੂ ਵੀਹ ਵੀਹ ਨੰਬਰ ਆ ਗੱਡੀ ਦਾ, ਮੁਕਤਸਰ ਦੇ ਵਿੱਚ ਹੀ ਆ। ਅਸੀਂ ਸਵੇਰ ਦੇ ਗੱਡੀ ਟਰੈਕ ਕਰਦੇ ਫਿਰਦੇ ਆ, ਦੇਖ ਲਿਆ ਸੀਸੀਟੀਵੀ ਦੇ ਵਿੱਚ ਵੇਖਿਆ ਵੀ ਇਹ ਗੱਡੀ ਨੂੰ, ਅਸੀਂ ਦਿਖਾਇਆ ਵੀ ਹੈ ਲਿਜਾ ਕੇ। ਪੁਲਿਸ ਵੱਲੋਂ ਕੋਈ ਵੀ ਸਾਡੇ ਨਾਲ ਕੋਈ ਸਹਾਇਤਾ ਨਹੀਂ ਹੈ। ਅਸੀਂ ਜਾ ਕੇ ਦਿਖਾ ਦਿੰਨੇ ਆ, ਆਹ ਜਗ੍ਹਾ ਜੀ, ਇੱਥੇ ਗੱਡੀ ਖੜੀ ਆ, ਇੱਥੋਂ ਦੇਖ ਲਓ, ਆ ਕੇ ਦੇਖ ਲੈਂਦੇ ਆ। ਆ ਕੇ ਅਹਿਸਾਨ ਕੀਤਾ ਸਾਡੇ ਤੇ ਵੀ ਅਣਪਛਾਤੇ ਲੋਕਾਂ ਦੇ ਪਰਚਾ ਕੱਟੀ ਬੈਠੇ ਆ ਸੁਬਾਹ ਦੇ, ਸਾਨੂੰ ਕੋਈ ਰਿਸਪੌਂਸ ਨਹੀਂ ਦੇਈ ਜਾਂਦੇ। ਸਾਨੂੰ ਕਹਿ ਦਿੰਦੇ ਆ ਕਾਰਵਾਈ ਚੱਲੀ ਜਾਂਦੀ ਹੈ। ਸੁਬਾਹ ਦੇ ਸਾਨੂੰ ਕਹਿ ਰਹੇ ਆ ਜੀ ਘੰਟੇ ਘੰਟੇ ਤੱਕ ਤੁਹਾਨੂੰ ਅਸੀਂ ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਘੰਟੇ 'ਚ ਬੰਦਾ ਲੱਭ ਕੇ ਦੇ ਦਾਂਗੇ, ਪਰ ਕੋਈ ਕਾਰਵਾਈ ਨਹੀਂ ਆਈ। ਸਾਨੂੰ ਬਸ ਇਹੀ ਕਹਿ ਛੱਡਦੇ ਵੀ ਹਾਂ ਅਸੀਂ ਲੱਭ ਰਹੇ ਹਾਂ ਬੰਦਾ। ਅਣਪਛਾਤੇ ਲੋਕ ਕਦੇ ਲੱਭਦੇ ਤਾਂ ਹੈ ਨਹੀਂ ਜੀ। ਇਹਨਾਂ ਨੇ ਅਣਪਛਾਤੇ ਲੋਕਾਂ ਦੇ ਪਰਚਾ ਕੱਟ ਰੱਖਿਆ। ਹੁਣ ਵੀ ਕਹਿੰਦੇ ਹਾਲੇ ਕੋਈ ਪੜਤਾਲ ਚੱਲੀ ਜਾਂਦੀ, ਤੁਹਾਨੂੰ ਦੱਸ ਦਾਂਗੇ। ਹੁਣ ਵੀ ਸਾਨੂੰ ਆਖੀ ਜਾਂਦੇ ਵੀ ਕੱਲ ਤੱਕ ਦਾ ਸਾਨੂੰ ਟਾਈਮ ਦਿਓ। ਇਸੇ ਚੱਕਰ 'ਚ ਹੁਣ ਬੈਠੇ ਆ ਜੀ ਸਾਰੇ। ਅਸੀਂ ਸੰਸਕਾਰ ਵੀ ਨਹੀਂ ਕਰ ਰਹੇ ਬੱਚੇ ਦਾ, ਕੱਲ ਦਾ ਪੋਸਟਮਾਰਟਮ ਵੀ ਨਹੀਂ ਹੋਇਆ ਉਹਦਾ ਹਾਲੇ। ਜਿੰਨਾ ਚਿਰ ਸਾਨੂੰ ਕੋਈ ਅਹ ਸਾਨੂੰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਕੁਝ ਵੀ ਨਹੀਂ ਹੋਣਾ ਜੀ। ਸਭ ਲੋਕ ਐਕਸੀਡੈਂਟ ਹੋਇਆ ਸਰ ਕੱਲ ਸ਼ਾਮ ਨੂੰ।
ਇਹ ਐਕਸੀਡੈਂਟ ਹੋਇਆ ਕਿੱਥੇ? ਹੋਇਆ ਕਿੱਥੇ, ਕਿਹੜੀ ਜਗ੍ਹਾ ਤੇ ਹੋਇਆ?
ਹੋਇਆ ਮੁਕਤਸਰ ਰੋਡ ਤੇ, ਮੁਕਤਸਰ ਬਠਿੰਡਾ ਰੋਡ ਤੇ, ਉੱਥੇ ਥਾਂਦੇ ਵਾਲਾ ਚੌਂਕ ਦੇ, ਥਾਂਦੇ ਵਾਲਾ ਰੋਡ ਤੇ ਜਾ ਕੇ ਸੂਆ ਪੈਂਦਾ, ਸੂਏ ਕੋਲੇ ਜਾ ਕੇ ਹੋਇਆ ਐਕਸੀਡੈਂਟ।
ਸੀਸੀਟੀਵੀ ਤੁਸੀਂ ਸੀ ਜਾਂ ਪੁਲਿਸ ਨੂੰ
ਸੀਸੀਟੀਵੀ ਕਿਸੇ ਨੇ ਇਹਨਾਂ ਨੇ ਕੁਝ ਨਹੀਂ ਲੱਭੀ। ਅਸੀਂ ਖੁਦ ਹੀ ਸਵੇਰ ਦੇ ਅੱਠ ਨੌਂ ਵਜੇ ਦੇ ਲੱਗੇ ਪਏ ਆ ਜੀ। ਆਹ ਚੌਂਕ 'ਚ ਖੜੇ ਆ, ਚੌਂਕ 'ਚੋਂ ਲੋਕਾਂ ਤੋਂ ਪਤਾ ਕੀਤਾ ਗੱਡੀ ਬਾਰੇ।
ਆ ਵੀਡੀਓ ਵੀਡੀਓ ਵਿਖਾ
ਸੀਸੀਟੀਵੀ
ਸੀਸੀਟੀਵੀ
ਆਹ ਦੇਖੋ ਤੁਸੀਂ ਵੀਡੀਓ ਵੀ ਅਸੀਂ ਖੁਦ ਲੱਭ ਕੇ ਲੈ ਕੇ ਆਏ ਆ, ਜਾ ਜਾ ਕੇ ਦੁਕਾਨਾਂ ਤੋਂ ਜਿੱਥੇ ਜਿੱਥੇ ਸਾਨੂੰ ਕੈਮਰੇ ਮਿਲੇ ਆ, ਜਾ ਕੇ ਉੱਥੋਂ ਦੇਖ ਕੇ ਆਏ ਆ। ਗੱਡੀ ਦੇ ਇੰਨੀ ਕੀ ਬੰਦੇ ਦੀ ਦਾਰੂ ਪੀਤੀ ਹੋਈ ਸੀ, ਉਹਨੂੰ ਇਹ ਨਹੀਂ ਪਤਾ ਲੱਗਿਆ ਵੀ ਗੱਡੀ ਦਾ ਟਾਇਰ ਮੱਚ ਗਿਆ ਉਹਦਾ, ਵੀਲ ਦੇ ਉੱਤੋਂ ਹੀ ਉਹ ਗੱਡੀ ਉੱਥੋਂ ਲੈ ਕੇ ਆਇਆ ਬੰਦਾ, ਗਲੀ ਦੇ ਵਿੱਚ ਉਵੇਂ ਗੱਡੀ ਵਾੜਤੀ ਉਹਨੇ, ਟਾਇਰ ਵੀਲ ਉਵੇਂ ਦਿਖਦੇ ਉਹਦੇ।
ਉੱਥੋਂ ਦੋ ਫੁੱਟ ਉੱਚੀ ਖੜੀ ਆ, ਉਹਦੇ ਉੱਤੇ ਚੜਾਇਆ। ਜਿੱਥੇ ਗੱਡੀ ਰੁਕੀ ਆ ਸਾਰੀ ਸਾਡੇ ਕੋਲ ਸੀਸੀਟੀਵੀ ਆ।
ਨਹੀਂ ਨਹੀਂ, ਇਹ ਤਾਂ ਮਗਰ ਮਰਸਡੀ ਆ ਟਾਇਰ ਆ, ਆਹ ਟਾਇਰ ਆ ਜੀ, ਆਹ ਟਾਇਰ ਆ।
ਇਹਦੇ ਤੋਂ ਬਾਅਦ ਚ ਗੱਡੀ ਤੁਹਾਨੂੰ ਦਿਖੂਗੀ ਜੀ। ਉਹ ਬੰਦਾ ਇੰਨੀ ਕੀ ਦਾਰੂ ਪੀਤੀ ਹੋਇਆ ਸੀ, ਉਹਨੂੰ ਕੋਈ ਹੋਸ਼ ਨਹੀਂ ਸੀ।
ਬਾਈ ਜੀ, ਕੱਲ੍ਹ ਨਾ ਐਕਸੀਡੈਂਟ ਹੋ ਗਿਆ ਜੀ। ਬੇਟਾ ਇੱਕ ਬਾਈ ਵਿਚਾਰਾ ਪੱਪੂ ਬੜਾ ਮਿਹਨਤੀ ਬੰਦਾ ਹੈ ਤੇ ਉਹ ਬੇਟਾ ਕੋਈ ਡਾਕੂਮੈਂਟ ਲੈਣ ਵਾਸਤੇ ਉਹ ਲਾ ਕਰਦਾ ਸੀ, ਬੀਐਸਸੀ ਐਗਰੀਕਲਚਰ ਕੀਤੀ ਸੀ ਵਿਚਾਰੇ ਨੇ, ਤੇ ਮਗਰੋਂ ਗੱਡੀ ਮਾਰੀ ਬਾਈ। ਆਹ ਜਿੱਥੇ ਬਠਿੰਡਾ ਰੋਡ ਤੇ ਨਾ ਆਪਾਂ ਬਰਕੰਦੀ ਨੂੰ ਤੇ ਥਾਂਦੇ ਵਾਲਾ ਚੌਂਕ ਬੰਦਾ ਉਹ ਚੌਂਕ 'ਚ ਉਹ ਬੰਦਾ ਕੋਈ ਪਾਰਟੀ ਪੂਰਟੀ ਵਿਆਹ ਤੋਂ ਨਾਲ ਉਹਦੇ ਫੈਮਿਲੀ ਸੀ ਤੇ ਉਹ ਕਿੱਲਾ ਡੇਢ ਕਿੱਲਾ ਤਾਂ ਨਾਲ ਧੂ ਕੇ ਲੈ ਗਿਆ ਸਾਰਾ, ਉਹ ਮ- ਪੇਟ ਸਾਰਾ ਵਿਚਾਰੇ ਦਾ ਪਾੜਤਾ ਤੇ ਉੱਥੇ ਟਾਇਰ ਪਾੜ ਗਿਆ ਗੱਡੀ ਦਾ, ਉਵੇਂ ਰਿਮ ਤੇ ਹੀ ਉਹ ਗੱਡੀ ਘਰੇ ਜਾ ਵੜੀ। ਟਰੇਸ ਕਰ ਲਈ ਲੋਕਾਂ ਨੇ, ਘਰ ਤੱਕ ਚਲੇ ਗਏ, ਆਰ ਸੀ ਆ ਗਈ। ਸਤੀਸ਼ ਕੁਮਾਰ ਨਾਂ ਦਾ ਕੋਈ ਜਿਹਦੀ ਗੱਡੀ ਆ। ਤੇ ਪਤਾ ਨਹੀਂ ਕਿਉਂ ਯਾਰ ਬਾਈ ਯਾਰ ਚੌਵੀ ਘੰਟੇ ਹੋ ਗਏ ਬੰਦੇ ਵਿਚਾਰੇ ਯਾਰ ਸ਼ਿਸ਼ਕਾਰ ਦੀ ਥਾਂ ਲਾਸ਼ ਅ, ਇੱਥੇ ਯਾਰ ਲਾਸ਼ ਤੇ ਬੰਦੇ ਨਾਰੇ ਲ- ਲਾਜੇ। ਇਦੋਂ ਮਾੜਾ ਕੀ ਹੋਣਾ ਸਾਡੇ ਸਮਾਜ ਵਾਸਤੇ ਯਾਰ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਕਰੀਬ ਇੱਕੀ ਸਾਲ ਦਾ, ਇੱਕੀ ਬਾਈ ਸਾਲ ਦਾ, ਬਾਈ ਦਾ ਨਹੀਂ ਸੀ, ਘੱਟ ਸੀ ਬਾਈ ਤੋਂ ਵੀ।
ਕਿੱਥੋਂ ਕਿ- ਕਿੱਥੋਂ ਅ, ਜਾ ਰਿਹਾ ਸੀ?
ਕੌਣੀ ਪਿੰਡ ਤੋਂ ਆਇਆ ਸੀ ਜੀ।
ਅੱਛਾ, ਕੰਮ ਜਾ ਰਿਹਾ, ਮੁਕਤਸਰ ਜਾ ਰਿਹਾ ਸੀ।
ਆ ਮੁਕਤਸਰ ਹੀ ਕੰਮ ਧੰਦੇ ਆਪਦੇ ਬਾਈ, ਪੜ੍ਹਾਈ ਦੇ ਜਵਾਕਾਂ ਨੂੰ ਆਉਣਾ ਹੀ ਪੈਂਦਾ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਕੱਲ ਕਰੀਬ ਕੋਈ ਸਾਢੇ ਪੰਜ ਛੇ ਵਜੇ ਦੀ ਬਾਈ।
ਅੱਛਾ, ਤੇ ਪੁਲਿਸ ਮੁਲਾਜ਼ਮ ਨਾਲ ਗੱਲ ਨਹੀਂ ਬਾਤ ਨਹੀਂ ਹੋਈ ਵੀ ਕੀ ਕਾਰਵਾਈ ਨਹੀਂ ਹੋਈ?
ਉਹ ਬਥੇਰਾ ਬਾਈ ਯਾਰ, ਮੈਂ ਤਾਂ ਹੈਰਾਨੀ ਆ ਯਾਰ ਇੱਕੀਵੀਂ ਸਦੀ 'ਚ ਯਾਰ ਬਾਈ ਯਾਰ ਕਿਹੜਾ ਸਾਡਾ ਲੋਕਤੰਤਰ, ਲਾਹਨਤ ਆ ਯਾਰ। ਅਸੀਂ ਡੇਢ ਘੰਟਾ ਇੱਥੇ ਚੌਂਕ 'ਚ ਨਹੀਂ ਆਇਆ ਕੋਈ ਪੁਲਿਸ ਵਾਲਾ ਵੇਖਣ ਵੀ ਬੰਦੇ ਰੋਕੀ ਕਾਹਤੋਂ ਬੈਠੇ ਆ। ਸਾਡਾ ਮੇਨ ਚੌਂਕ ਆ, ਮੇਨ ਰੋਡ ਆ ਯਾਰ, ਕੋਈ ਬੰਦਾ ਪੁਲਿਸ ਵਾਲਾ ਵੇਖਣ ਨਹੀਂ ਆਇਆ, ਕੋਈ ਬੰਦੇ ਧਰਨਾ ਦੇਈ ਬੈਠੇ।
ਹੂੰ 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 ਕੀ ਹੁਣ
ਤੇ ਕਿਸੇ ਨੂੰ ਇਦੋਂ ਤਾਂ ਮਾੜੀ ਮੈਂ ਸਮਝਦਾ ਨਹੀਂ ਬਾਈ ਯਾਰ, ਕਿਸੇ ਨੂੰ ਆਪਦੇ ਪੁੱਤ ਤੇ ਯਾਰ ਚਲੋ ਉਹ ਬਹੁਤ ਮਾੜੀ ਗੱਲ, ਉਦੋਂ ਅਗਲੀ ਮਾੜੀ ਯਾਰ ਧਰਨਾ ਦੇਣਾ ਪਵੇ ਹਨਾ।
ਹੂੰ ਹੂੰ
ਸ਼ਿਸ਼ਕਾਰ ਰੋਕੀ ਬੈਠੇ ਵੀ ਧਰਨੇ ਦੇਣ ਤੋਂ ਬਾਅਦ ਬਾਈ ਯਾਰ ਪਤਾ ਨਹੀਂ।
ਨਹੀਂ, ਕਾਰ ਦਾ ਪਤਾ ਲੱਗ ਗਿਆ ਵੀ ਕਿਹੜੇ ਬੰਦੇ ਦੀ ਸੀਗੀ ਜੀ, ਕਿਹੜੀ ਕਾਰ ਸੀਗੀ?
ਬਿਲਕੁਲ ਕਾਰ ਦਾ ਪਤਾ ਲੱਗ ਗਿਆ ਸਾਰਾ, ਉਹਦੀ ਕੋਈ ਸਕੋਡਾ ਗੱਡੀ ਆ ਸ਼ਾਇਦ ਹੈ, ਮਰਸਡੀ ਆ, ਮਰਸਡੀ ਆ ਉਹਦਾ, ਉਹਦੀ ਆਰ ਸੀ ਸਭ ਕੁਝ ਸਾਰਾ ਕੁਝ ਆ ਗਿਆ।
ਅੱਛਾ। ਹੂੰ।
ਅਹ ਸਤੀਸ਼ ਕੁ- ਸ਼ਾਇਦ ਕੁਮਾਰ ਕੀ ਸ਼ਾਇਦ ਉਹਦਾ ਨਾਂ ਹੈ।
ਅੱਛਾ ਜੀ।
ਅਹ ਉਹਦੇ ਘਰ ਤੱਕ ਜਾ ਵੜੀ ਜਦੋਂ ਟਾਇਰ ਤੋਂ ਬਿਨਾਂ ਰਿਮ ਤੇ ਗੱਡੀ ਗਈ, ਉਹਦੇ ਘਰ ਤੱਕ ਲੀਹਾਂ ਜਾ ਵੜੀਆਂ। ਉਹ ਘਰੇ ਟਾਇਰ ਬਦਲੀ ਜਾਂਦੇ ਦੀ ਵੀਡੀਓ ਬਣਾ ਲੈਂਦੇ ਮੁੰਡਿਆਂ ਨੇ ਯਾਰ, ਕੋਈ ਲੋਕਲ ਪੇਟ ਨਹੀਂ ਰਹੀ ਗੱਲ।
ਕੀ ਮੰਗ ਕੀ ਕਰਦੇ ਹੋ ਹੁਣ?
ਕੀ ਮੰਗ ਬਈ ਯਾਰ ਦੱਸੀਏ ਹੁਣ ਇਦੋਂ ਪੁਲਿਸ ਦੋ ਅੱਖਰ ਵੀ ਨਹੀਂ ਲਿਖ ਸਕੀ ਯਾਰ।
ਹੁਣ ਹੁਣ ਆਈ ਪੁਲਿਸ ਇੱਥੇ ਹੁਣ ਜਦੋਂ ਧਰਨਾ ਲੱਗਿਆ?
ਆ ਪੁਲਿਸ ਆਈ ਐਵੇਂ ਬਈ ਯਾਰ, ਪਤਾ ਨਹੀਂ ਕਿਹਦਾ ਨਾਂ, ਗੁਰਪਿਆਰ ਸਿੰਘ ਕੌਣ ਨਰੰਗ ਕਲੋਨੀ ਤੋਂ ਉਹਦਾ ਨਾਂ ਲਿਖੀ ਫਿਰਦੇ ਆ। ਉਹਦਾ ਵਿਚਾਰਾ ਪਤਾ ਨਹੀਂ ਕੌਣ ਗਰੀਬ ਦੀ ਬਾਂਹ ਫੜ ਲਈ ਹੋਣੀ ਆ ਜਾਂ ਕੋਈ ਹੈਵੀ ਡਰਾਈਵ ਲਾਇਸੈਂਸ ਵਾਲਾ ਹੋਣਾ ਹਨਾ।
ਕੀ ਕਹਿੰਦੇ, ਪਰਚਾ ਕੱਟਤਾ?
ਨਹੀਂ, ਅਨਨੋਨ ਹੀ ਕੀਤਾ ਸੀ, ਪਰ ਹੁਣ ਐਵੇਂ ਵੀ ਅਸੀਂ ਉਹਦੇ ਤੇ ਕਰਾਂਗੇ ਜੀ ਫਲਾਣਾ, ਉਹਦੇ ਤੇ ਕਾਹਤੋਂ ਕਰੋਗੇ?
ਅੱਛਾ ਜੀ।
ਜਿਹਦੇ ਜਿਹਦੇ ਨਾਂ ਦੀ ਆਰਸੀ ਆ ਉਹਦੇ ਘਰੇ ਗੱਡੀ ਜਾਵੜੀ, ਕੋਈ ਤੀਜੀ ਤਾਂ ਗੱਲ ਤਾਂ ਬਾਈ ਰਹੀ ਨਹੀਂ ਨਾ।
ਕੀ ਲੱਗਦਾ ਹੈ ਵੀ ਕਾਰਵਾਈ ਸਹੀ ਢੰਗ ਨਾਲ ਨਹੀਂ ਕੀਤੀ ਜਾ ਰਹੀ?
ਜਮ੍ਹਾਂ ਕਰਾਵਾਂਗੇ ਬਾਈ।
ਬੱਚੇ ਨੂੰ ਬਚਾ- ਉਹਨੂੰ ਬੰਦੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਜਿਹੜੇ ਬੰਦੇ ਦੀ ਕਾਰ ਨਹੀਂ ਨਹੀਂ ਜਿਹੜੇ ਬੰਦੇ ਦੀ ਕਾਰ ਸੀ, ਤੁਹਾਨੂੰ ਕੀ ਲੱਗਦਾ ਉਹਨੂੰ ਬਚਾਉਣ ਦੀ ਕੋਸ਼ਿਸ਼ ਕੀਤੀ?
ਮੁੰਡੇ ਤੇ ਡੈਥ ਹੋ ਗਈ ਬਾਈ। ਨਹੀਂ, ਗੱਡੀ ਵਾਲੇ ਨੂੰ ਬਾਈ ਕਸਰ ਹਜੇ ਉਸ ਗੱਲ ਦੀ ਯਾਰ, ਉਹਦੀ ਗੱਲ ਹੀ ਨਹੀਂ ਸੀ ਕੋਈ, ਪਰਿਵਾਰ ਨੇ ਕੋਈ ਵਿਵਾਦ 'ਚ ਥੋੜੀ ਪੈਣਾ ਚਾਹੁੰਦਾ ਸੀ, ਚਾਹੇ ਉਹ ਵੈਸੇ ਹੀ ਚੱਲ ਕੇ ਸਮਾਜਿਕ ਤੌਰ ਤੇ ਆਉਂਦੇ, ਵੈਸੇ ਚੱਕਣ ਦਾ ਉੱਥੇ ਹੱਕ ਬਣਦਾ ਸੀ ਤੇ ਐਕਸੀਡੈਂਟ ਹੋਇਆ, ਸ਼ਾਇਦ ਵਿਚਾਰਾ ਉਹ ਮੁੰਡੇ ਦੀ ਜਾਨ ਹੀ ਬਚ ਜਾਂਦੀ ਬਾਈ। ਕਿੱਲਾ ਦੋ ਕਿੱਲੇ ਦਾ ਧੂ ਕੇ ਲੈ ਗਿਆ ਗੱਡੀ ਦੇ ਨਾਲ।
ਕਿੰਨੇ ਭੈਣ ਭਰਾ ਸੀ?
ਇਹ ਤਿੰਨ ਬੇਟੇ ਆ ਬਾਈ ਦੇ ਪੱਪੂ ਦੇ।
ਘਟਨਾ, ਮੇਰਾ ਮੁੰਡਾ ਇਸ ਵੇਲੇ ਸ਼ਹਿਰੋਂ ਮੋਟਰਸਾਈਕਲ ਤੇ ਜਾ ਰਿਹਾ ਸੀ, ਕਾਰ ਵਾਲਿਆਂ ਨੇ ਮਾਰ ਕੇ ਰਾਹ 'ਚ ਸੁੱਟਤਾ। ਉਦੋਂ ਬਾਅਦ ਸਾਡੀ ਕੋਈ ਸੁਣਵਾਈ ਨਹੀਂ ਹੋਈ। ਅਸੀਂ ਕੱਲ੍ਹ ਦੇ ਸਾਰੇ ਇੱਥੇ ਭੱਜੇ ਫਿਰਦੇ ਹਾਂ।
ਕੀ ਨਾਮ ਸੀ ਮੁੰਡੇ ਦਾ, ਕਿੰਨੀ ਉਮਰ ਸੀ ਤੇ ਪਤਾ ਲੱਗਿਆ ਕਿੱਥੋਂ ਦੇ ਸੀ ਜਿਨ੍ਹਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਜਾਂ?
ਹਾਂਜੀ ਹਾਂਜੀ, ਸਾਰਾ ਘਰ ਤਿੱਕਰ ਵਿਖਾਤਾ ਜੀ, ਅਜੇ ਤਿੱਕਰ ਕੋਈ ਉਹਨਾਂ ਤੇ ਕਾਰਵਾਈ ਨਹੀਂ ਹੋਈਗੀ। ਮੇਰਾ ਮੁੰਡਾ ਇੱਕੀ ਬਾਈ ਸਾਲ ਦਾ ਸੀ, ਬੀ ਐਸ ਸੀ ਐਗਰੀਕਲਚਰ ਕੀਤੀ ਸੀ, ਐਲ ਐਲ ਬੀ ਦੇ ਪੇਪਰ ਦੇਣੇ ਸੀਗੇ, ਸਾਰੇ ਵਿੱਚੇ ਰਹਿ ਗਏ ਬਾਈ।
ਕਿੰਨੀ ਉਮਰ ਸੀ, ਕੀ ਨਾਮ ਸੀਗਾ?
ਅਕਸ਼ੇ ਕੁਮਾਰ ਨਾਂ ਸੀਗਾ ਜੀ, ਇੱਕੀ ਬਾਈ ਸਾਲ ਦਾ ਹੀ ਸੀਗਾ ਜੀ।
ਕਾਹਦੇ ਨਾਲ ਹੋਇਆ ਐਕਸੀਡੈਂਟ ਤੇ ਪਤ- ਕਿਵੇਂ ਪਤਾ ਲੱਗਿਆ ਵੀ ਤੁਹਾਨੂੰ ਵੀ ਇਹ ਗੱਡੀ?
ਗੱਡੀ ਦੇ ਮਗਰ ਵੀਡੀਓ ਬਣੀ ਆਉਂਦੀ ਆ ਜੀ, ਤੇ ਉਹ ਮੋਟਰਸਾਈਕਲ ਤੇ ਮਗਰ ਤੇ ਗੱਡੀ ਅੱਗੇ ਰਿਮ ਤੇ ਤੁਰੀ ਹੁੰਦੀ, ਟਾਇਰ ਉਹਦਾ ਉੱਥੇ ਹੀ ਲੈ ਗਿਆ ਜੀ।
ਅੱਛਾ।
ਟਾਇਰ ਪੁਲਿਸ ਵਾਲੇ ਚੱਕ ਕੇ ਲਿਆਏ ਆ ਤੇ ਘਰ ਤਿੱਕਰ ਰਿਮ ਦੀ ਉਵੇਂ ਜਾ ਕੇ ਸਾਰੀ ਪੜਤਾਲ ਹੋ ਗਈ ਆ ਜੀ, ਪਰ ਕੋਈ ਉਹਦੇ ਤੇ ਪੁਲਿਸ ਕਾਰਵਾਈ ਨਹੀਂ ਕਰ ਰਹੀ।
ਕਿੱਥੋਂ ਦਾ ਰਹਿਣ ਵਾਲਾ ਸੀ, ਪਤਾ ਲੱਗਿਆ?
ਇੱਥੋਂ ਮੁਕਤਸਰ ਦਾ ਰਹਿਣ ਵਾਲਾ, ਬਾਈਪਾਸ ਤੇ ਘਰ ਆ ਜੀ ਉਹਦਾ, ਸਤੀਸ਼ ਨਾਂ ਆ ਜੀ ਉਹਦਾ।
ਅੱਛਾ, ਕੀ ਕਹਿੰਦੇ ਫਿਰ ਪੁਲਿਸ ਕੀ ਕਹਿੰਦੀ?
ਪੁਲਿਸ ਹਾਂ ਬਸ ਇਹੀ ਕਹਿ ਛੱਡਦੀ, ਪਰਚਾ ਦਰਜ ਕੀਤਾ, ਪਰਚਾ ਦਰਜ।
ਕਿੰਨੇ ਭੈਣ ਭਰਾ ਸੀਗੇ?
ਪੰਜ ਭੈਣ ਭਰਾ ਜੀ। ਹਾਂਜੀ, ਦੋਵਾਂ ਤੋਂ ਛੋਟਾ ਸੀ।
ਘਟਨਾ ਐ ਵਾਪਰੀ ਹੈ ਜੀ, ਸਾਡਾ ਬੰਦਾ ਰਾਤ ਸ਼ਾਮ ਨੂੰ ਛੇ ਕੁ ਵਜੇ, ਠੀਕ ਹੈ ਜੀ, ਉਹ ਜਾ ਰਿਹਾ ਸੀ ਇੱਥੋਂ ਤੇ ਅਚਾਨਕ ਆਪਣੇ ਬਰਕੰਦੀ ਤੇ ਕੌਣੀ ਵਾਲੇ ਚੌਰਾਹੇ 'ਚ ਉਹ ਦਰਦਨਾਕ ਉਹਦਾ ਐਕਸੀਡੈਂਟ ਕੀਤਾ ਗਿਆ, ਠੀਕ ਹੈ ਜੀ। ਐਕਸੀਡੈਂਟ ਤੋਂ ਬਾਅਦ ਜਿਹੜੀ ਗੱਡੀ ਨਾਲ ਐਕਸੀਡੈਂਟ ਹੋਇਆ, ਉਸੇ ਟਾਈਮ ਐਕਸੀਡੈਂਟ ਇੱਦਾਂ ਧਰੂ ਲੈ ਕੇ ਗਿਆ ਅਮ ਸਾਡੇ ਬੰਦੇ ਨੂੰ ਕਿ ਬਹੁਤ ਜ਼ਿਆਦਾ ਅੱਗੇ ਤੱਕ ਨਾ ਉਹਨੇ ਥੋੜ੍ਹਾ ਬਹੁਤ ਰਹਿਮ ਕੀਤਾ। ਸਾਡੇ ਬੰਦੇ ਦੇ ਅੰਦਰ ਥੋੜ੍ਹੇ ਸਾਹ ਸੂਹ ਹੈਗੇ ਸੀ। ਜਦੋਂ ਅਸੀਂ ਪਤਾ ਕੀਤਾ, ਐਂਬੂਲੈਂਸ ਆਈ ਸੀ, ਕਹਿੰਦੇ ਅੱਧਾ ਘੰਟਾ ਮੁੰਡੇ ਦੇ ਸਾਹ ਚੱਲਦੇ ਰਹੇ। ਚਲੋ ਜੋ ਵੀ ਸੀ, ਫਿਰ ਸਾਨੂੰ ਪਤਾ ਲੱਗਾ ਸੁਬਾਹ ਅਸੀਂ ਆਏ ਤੁਰੰਤ। ਸੁਬਾਹ ਆ ਕੇ ਅਸੀਂ ਤਫਤੀਸ਼ ਕੀਤੀ, ਅਸੀਂ ਅ, ਮੁਲਾਜ਼ਮਾਂ ਨਾਲ ਗੱਲ ਕੀਤੀ। ਮੁਲਾਜ਼ਮਾਂ ਨੇ ਸਾਨੂੰ ਕਿਹਾ ਅਸੀਂ ਉਹਨਾਂ ਦੀ ਰਿਪੋਰਟ ਲੈ ਲਈ ਆ, ਉਹਨਾਂ ਤੇ ਕਾਰਵਾਈ ਚੱਲ ਰਹੀ ਆ, ਵੈਰੀਫਿਕੇਸ਼ਨ ਕਰ ਰਹੇ ਆ, ਜੋ ਵੀ ਆ, ਠੀਕ ਹੈ। ਅਸੀਂ ਨਾਲ ਉਹਨਾਂ ਦੇ ਲਾ ਕੇ ਚਾਰਾਂ ਪੰਜ, ਅਸੀਂ ਚਾਰ ਪੰਜ ਮੋਟਰਸਾਈਕਲ ਲਾ ਕੇ ਨਾਲ ਨਾਲ ਤਫਤੀਸ਼ ਕਰਾਈ, ਨਾਲ ਹਰੇਕ ਇੱਥੇ ਜਿੰਨੇ ਵੀ ਕੈਮਰੇ ਆ, ਅਸੀਂ ਹਰੇਕ ਕੈਮਰੇ ਚੈੱਕ ਕਰਾਏ। ਜਦੋਂ ਅਸੀਂ ਪੁੱਛ ਪੜਤਾਲ ਕਰ ਲਈ ਕਿ ਫਲਾਣੇ ਫ- ਫਲ- ਸਾਨੂੰ ਐਕਚੁਅਲੀ ਅੱਜ ਸਵੇਰ ਪਤਾ ਲੱਗਾ ਦਸ ਵਜੇ, ਜਦੋਂ ਅਸੀਂ ਪੁੱਛ ਪੜਤਾਲ ਸਾਰੀ ਕਰ ਲਈ, ਸੀਸੀਟੀਵੀ ਕੈਮਰੇ ਸਾਰੇ ਵਿਖਾਏ, ਠੀਕ ਹੈ। ਜਦੋਂ ਸਾਨੂੰ ਪਤਾ ਲੱਗਾ, ਅਸੀਂ ਨੰਬਰ ਗੱਡੀ ਦਾ ਦੇਖਿਆ, ਗੱਡੀ ਦਾ ਨੰਬਰ ਚੈੱਕ ਕੀਤਾ, ਗੱਡੀ ਦਾ ਟਰੇਸ ਕੀਤੀ, ਉਦੋਂ ਸਾਨੂੰ ਬੰਦੇ ਦਾ ਨੰਬਰ, ਗੱਡੀ, ਸਭ ਕੁਝ।
ਅਸੀਂ ਜਿਹੜੇ ਮੁਲਾਜ਼ਮ ਨਾਲ ਸੀ, ਏਐਸਆਈ ਸਾਹਿਬ, ਠੀਕ ਹੈ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਚਾਹੁੰਦਾ, ਉਹ ਨਾਲ ਸੀ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਸਾਨੂੰ ਪਤਾ ਲੱਗ ਗਿਆ ਸਾਰਾ ਕੁਝ, ਠੀਕ ਹੈ। ਉਹਨਾਂ ਨੇ ਹਲੇ ਤੱਕ ਆ ਚੌਵੀ ਘੰਟੇ ਹੋ ਚੱਲੇ ਆ ਸਾਡੇ ਬੰਦੇ ਨੂੰ ਮਰੇ ਨੂੰ, ਠੀਕ ਹੈ, ਡੈਥ ਹੋਈ ਨੂੰ, ਤੇ ਹਜੇ ਤੱਕ ਕੋਈ ਕਾਰਵਾਈ ਨਹੀਂ, ਕੋਈ ਪਰਚਾ ਨਹੀਂ। ਇਹ ਝੂਠੇ ਜਿਹੇ ਫਾਰਮੈਲਿਟੀਆਂ ਬਣਾ ਕੇ ਸਾਨੂੰ ਦਿਖਾ ਰਹੇ ਆ, ਜਿਵੇਂ ਮਿੱਠੀ ਦੋ ਗੋਲੀ ਦੇਣੀ, ਕੋਈ ਕਾਰਵਾਈ ਨਹੀਂ ਹੋਈ, ਠੀਕ ਹੈ। ਅਸੀਂ ਅੱਕ ਕੇ ਇਹ ਕਦਮ ਚੁੱਕਿਆ, ਸਾਨੂੰ ਕੋਈ ਸ਼ੌਕ ਨਹੀਂ ਰਿਹਾ, ਠੀਕ ਹੈ। ਅਸੀਂ ਕਹਿੰਦੇ ਆ ਜੋ ਵੀ ਹੱਕ ਬਣਦਾ ਹੈ, ਠੀਕ ਹੈ, ਜੋ ਵੀ ਉਹਨਾਂ ਦੇ ਪਰਚਾ ਹੋਣਾ ਚਾਹੀਦਾ, ਸਹੀ ਬੰਦੇ ਤੇ ਹੋਵੇ, ਕਿਸੇ ਗਰੀਬ ਤੇ ਪਰਚਾ ਨਹੀਂ ਹੋਵੇ ਕਿ ਐ ਕਿਸੇ ਗਰ- ਕਿਸੇ ਕੰਮ ਕਿਸੇ ਨੇ ਕੀਤਾ ਹੋਵੇ, ਕਿਸੇ ਗਰੀਬ ਤੇ ਪਰਚਾ ਹੋਵੇ ਨਾ। ਜਿਹੜਾ ਸਹੀ ਬੰਦਾ ਹੈ, ਜਿਹੜਾ ਗੱਡੀ ਦਾ ਟਰੇਸ ਹੋਈ ਆ, ਜਿਹੜੀ ਗੱਡੀ ਦਾ ਪਤਾ ਲੱਗਾ ਨਾ, ਹਜੇ ਤੱਕ ਗੱਡੀ ਮਿਲੀ ਆ, ਜਿੱਥੋਂ ਸਟੈਪਨੀ ਚੇਂਜ ਹੋਈ ਆ, ਸਾਰਾ ਕੁਝ ਹੋਇਆ, ਅਸੀਂ ਨਾਲ ਪੁਲਿਸਾਂ ਦੇ ਭੱਜੇ ਆ, ਠੀਕ ਹੈ, ਤੇ ਕੋਈ ਨਹੀਂ ਕਾਰਵਾਈ ਨਹੀਂ, ਕੋਈ ਮਿੱਠੀ ਗੋਲੀ ਦੇ ਜਾਂਦੇ ਸਾਨੂੰ, ਆਹ ਕਰਤਾ ਜੀ, ਉਹ ਕਰਤਾ, ਆਹ ਪਰਚਾ ਹੋ ਗਿਆ, ਉਹ ਪਰ- ਕੋਈ ਪਰਚਾ ਨਹੀਂ ਕਿਤੇ, ਅਨਨੋਨ ਪਰਚੇ ਦਿਖਾਈ ਜਾਂਦੇ ਆ ਉੱਥੇ। ਹਾਂਜੀ।
ਇਹ ਜਿਹੜਾ ਮੁਕੱਦਮਾ ਦਰਜ ਹੋਇਆ ਸੀ, ਨਾਮਲੂਮ ਵਿਅਕਤੀ ਦੇ ਖਿਲਾਫ ਪਰਚਾ ਦਰਜ ਹੋਇਆ ਸੀ ਤਿੰਨ ਸੌ ਚਾਰ ਏ ਦਾ। ਅੱਜ ਅਸੀਂ ਐਕਸੀਡੈਂਟ ਕਰਨ ਵਾਲਾ ਦੋਸ਼ੀ ਜਿਹੜਾ ਫੜ ਲਿਆ, ਉਹ ਅਰੈਸਟ ਕਰ ਲਿਆ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ, ਕੌਣ ਸੀ ਜਿਹੜਾ?
ਸ਼੍ਰੀ ਮੁਕਤਸਰ ਸਾਹਿਬ ਦੇ ਰਹਿਣ ਵਾਲਾ ਜੀ।
ਕੀ ਨਾਮ ਹੈ ਜਿੰਨਾ?
ਹੁਣ ਇਹ ਲਿਖਾਉਂਦੇ ਆ ਜੀ, ਨਾਮਜ਼ਦ ਕਰਾਉਂਦੇ ਇਹ।
ਅਜੇ ਕੀ ਗੱਡੀ ਨੰਬਰ ਕੋਈ ਪਤਾ ਲੱਗਿਆ ਕਿਸੇ ਦਾ?
ਗੱਡੀ ਨੰਬਰ ਪਤਾ ਜੀ, ਗੱਡੀ ਨੰਬਰ ਲਿਖਾ ਪੀ ਬੀ ਤੀਹ ਯੂ ਵੀਹ ਵੀਹ ਮਰਸੀਡੀਜ਼
ਕਿਹੜੀ ਗੱਡੀ ਹੈ?
ਇੱਕ ਜੀ ਇਹ
ਕਾਰ।
ਕਿੰਨੇ ਕਿੰਨੇ ਕਿੰਨੇ?
ਕਹਿੰਦੇ ਆ ਕਿ ਵੀ ਹੋਰ ਬੰਦੇ ਤੇ ਮਾਮਲਾ ਦਰਜ ਕੀਤਾ ਗਿਆ, ਵੀ ਉਹ ਬੰਦੇ ਤੇ ਨਹੀਂ ਕੀਤਾ ਗਿਆ ਜਿਹਦੀ ਗੱਡੀ।
ਉਹ ਤਾਂ ਹੁਣ ਜੇ ਇਹਨਾਂ ਨੂੰ ਨਹੀਂ ਤਸੱਲੀ ਤਾਂ ਜੀ ਫਿਰ ਅਸੀਂ ਇਹ ਜਿਹੜਾ ਬਿਆਨ ਲਿਖਾਉਂਦਾ ਉਹਦੇ ਮੁਤਾਬਕ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਹੁਣ ਕੀ ਸਹਿਮਤੀ ਬਣੀ ਹੈ?
ਜੇ ਬਿਆਨ ਲਿਖਾਉਣਗੇ ਅਸੀਂ ਕਾਰਵਾਈ ਕਰ ਰਹੇ ਹਾਂ ਜੀ।